ਕਹਿੰਦੇ ਚੋਰ ਨੇ ਨਾ ਘੋੜਾ ਚੋਰੀ ਕਰ ਲਿਆ। ਜਦੋਂ ਉਹ ਅੱਗੇ ਜਾਇਆ ਕਰੇ, ਉਹਨੂੰ ਦਿਖਣੋਂ ਹਟ ਜਾ ਕਰੇ, ਪਿੱਛੇ ਆ ਕਰੇ ਦਿਖਣ ਲੱਗ ਜਾ ਕਰੇ। ਇਤਿਹਾਸ ਮੁਤਾਬਕ ਦੱਸਣ ਵੀ ਉਹਨੂੰ ਚੌਂਦੀ ਲੱਗ ਗਈ ਤੇ ਇਸ ਕਰਕੇ ਉਹ ਉੱਥੇ ਹੀ ਬੈਠਾ ਰਿਹਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਅਸੀਂ ਆਏ ਹੋਏ ਹਾਂ ਜੀ ਪਿੰਡ ਕੋਟ ਧਰਮੂ ਦੇ ਵਿੱਚ, ਜਿਹੜਾ ਕਿ ਮਾਨਸਾ ਤੋਂ ਦਸ ਕਿਲੋਮੀਟਰ ਦੂਰ ਆ। ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ ਹੋਏ ਨੇ। ਗੁਰਦੁਆਰੇ ਨੂੰ ਸੂਲੀਸਰ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ, ਜਿੱਥੇ ਦਸਵੀਂ ਭਰਦੀ ਆ, ਬਹੁਤ ਇਕੱਠ ਹੁੰਦਾ। ਅੱਜ ਮੇਰੇ ਨਾਲ ਮੇਰਾ ਛੋਟਾ ਵੀਰ ਅਰਮਾਨ ਸਿੰਘ ਤੇ ਕੈਮਰਾਮੈਨ ਵਿਸ਼ਾਲ ਸਿੰਘ ਆਏ ਹੋਏ ਨੇ। ਤੁਹਾਨੂੰ ਅਸੀਂ ਦਿਖਾਉਣੇ ਆ ਉੱਥੋਂ ਦਾ ਇਤਿਹਾਸ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ, ਆਪਾਂ ਸੜਕ ਦੀ ਡਿਊਟੀ ਤੋਂ ਆਪਾਂ ਬਣਾਉਣੇ ਆ ਵੀਡੀਓ। ਆ ਕਿਲੋਮੀਟਰ ਦੀ ਇਹ ਡਿਊਟੀ ਹੈਗੀ ਕੋਟ ਧਰਮੂ ਦੇ ਵਿੱਚ ਸੜਕ ਦੇ ਉੱਤੇ। ਇੱਧਰਲੇ ਖੱਬੇ ਪਾਸੇ ਸਰਦੂਲਗੜ੍ਹ ਵਾਲਾ ਰੋਡ ਆ, ਇੱਧਰ ਮਾਨਸਾ ਵਾਲਾ। ਤਾਂ ਹੁਣ ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਦਿਖਾਉਣੇ ਆ ਜੀ। ਚਲੋ ਜੀ, ਇਹ ਸੜਕ ਆ ਜਿਹੜੀ ਗੁਰਦੁਆਰਾ ਸੂਲੀਸਰ ਸਾਹਿਬ ਜਾ ਰਹੀ ਹੈ ਜੀ ਇੱਧਰ ਨੂੰ। ਦਸਵੀਂ ਭਰਦੀ ਹੁੰਦੀ ਜਿੱਥੇ ਬਹੁਤ ਇਕੱਠ ਹੁੰਦਾ ਗਾ। ਅਸੀਂ ਇਕੱਠ ਵਾਲੇ ਦਿਨ ਇਸ ਕਰਕੇ ਨਹੀਂ ਆਉਂਦੇ ਕਿਉਂਕਿ ਬਲੌਗ ਚੰਗੀ ਤਰ੍ਹਾਂ ਨਹੀਂ ਬਣਦਾ, ਇਸ ਕਰਕੇ ਅਸੀਂ ਅਲੱਗ ਦਿਨ ਤੋਂ ਆਉਣੇ ਹੈਗੇ। ਇਹ ਸੜਕ ਤੇ ਦਸਵੀਂ ਵਾਲੇ ਦਿਨ ਡਿਊਟੀ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਦੁਕਾਨਾਂ ਸਜੀਆਂ ਹੁੰਦੀਆਂ ਨੇ, ਜੋ ਕਿ ਖੇਡਾਂ ਵਗੈਰਾ ਸਮਾਨ, ਖਾਣ ਪੀਣ ਦਾ ਸਮਾਨ, ਬਹੁਤ ਭਾਰੀ ਇਕੱਠ ਹੁੰਦਾ। ਅੱਜ ਵੀ ਸੰਗਰਾਂਦ ਹੈਗੀ, ਅੱਜ ਇੱਕ ਭਾਦੋਂ ਆਂਗੀ ਜੀ, ਸੋਲਾਂ ਅਗਸਤ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ। ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਵੱਲ। ਹਾਂਜੀ, ਅਸੀਂ ਹੁਣ ਗੁਰਦੁਆਰਾ ਸਾਹਿਬ ਦੀ ਮੇਨ ਡਿਊਟੀ ਹੈ ਜਿਹੜੀ ਦਰਬਾਰ ਸਾਹਿਬ ਦੀ, ਗੁਰਦੁਆਰਾ ਸੂਲੀਸਰ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਕੋਟ ਧਰਮੂ, ਉੱਥੇ ਪਹੁੰਚ ਗਏ ਹਾਂ ਜੀ। ਕਰੋ ਦਰਸ਼ਨ ਦਿਦਾਰੇ ਜੀ। ਅੰਦਰ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਇਤਿਹਾਸ ਬਾਰੇ ਜਾਣੂ ਕਰਾਵਾਂਗੇ ਜੀ। ਹਾਂਜੀ, ਤੁਹਾਨੂੰ ਅੰਦਰ ਦਰਬਾਰ ਸਾਹਿਬ ਦੀ ਵੀਡੀਓ ਦਿਖਾਉਣੇ ਆ ਜੀ। ਮੱਥਾ ਟੇਕਣ ਜਾਂਦੇ ਹਾਂ ਆਪਾਂ। ਅੱਜ ਸੰਗਰਾਂਦ ਦਾ ਦਿਹਾੜਾ ਵੀ ਹੈ, ਸੰਗਤ ਪਹੁੰਚ ਰਹੀ ਹੈਗੀ। ਹਾਂਜੀ ਸੰਗਤ ਜੀ, ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਗਏ। ਕਰੋ ਦਰਸ਼ਨ ਦਰਬਾਰ ਸਾਹਿਬ ਦੇ ਅੰਦਰ ਬਿਲਡਿੰਗ ਦੇ ਵਿੱਚ। ਸਹਿਜ ਪਾਠ ਦੇ ਭੋਗ ਪੈ ਰਹੇ ਸੀ, ਸੰਗਤਾਂ ਪਿਆਰ ਨਾਲ ਇਕੱਤਰ ਹੋ ਕੇ ਪਾਠ ਸਰਵਣ ਕਰ ਰਹੀਆਂ ਸੀ। ਸੋ ਦਰਸ਼ਨ ਕਰੋ ਉਸ ਇਤਿਹਾਸਕ ਬੰਦੂਕ ਤੇ ਪਿਸਤੌਲ ਦੇ ਦਰਸ਼ਨ, ਜੋ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨੇ, ਜੋ ਕਿ ਸੂਲੀਸਰ ਕੋਟ ਧਰਮੂ ਵਿਖੇ ਪਏ ਨੇ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ।
ਸੋਹੀਐ। ਸਭਨਾ ਦਾ ਵੇਸਾਹੁ ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ।
ਹਾਂਜੀ ਸੰਗਤ ਜੀ, ਆਪਾਂ ਇੱਥੋਂ ਦੇ ਇਤਿਹਾਸ ਬਾਰੇ ਦੱਸ ਦਿਆਂਗੇ। ਅੱਜ ਸੰਗਰਾਂਦ ਦਾ ਦਿਹਾੜਾ ਹੋਣ ਕਰਕੇ ਸੰਗਤ ਆ ਰਹੀ ਹੈਗੀ। ਸੰਗਰਾਂਦ ਦਾ ਦਿਹਾੜਾ ਵੀ ਇੱਥੇ ਮਨਾਇਆ ਜਾ ਰਿਹਾ ਹੈਗਾ, ਇਸ ਕਰਕੇ ਸਾਨੂੰ ਥੋੜੀ ਮੋਟੀ ਵੀਡੀਓ ਅਲਾਉ ਕੀਤੀ ਸੀ। ਹੁਣ ਆਪਾਂ ਇਸ ਦਾ ਆਪਾਂ ਇਤਿਹਾਸ ਦੱਸਦੇ ਨੇ। ਜਿਹੜੇ ਇਹ ਜਗ੍ਹਾ ਨਾ ਮਾਨਸਾ ਤੋਂ ਦਸ ਕੁ ਮੀਲ, ਰੇਲਵੇ ਸਟੇਸ਼ਨ ਤੋਂ ਦਸ ਕੁ ਮੀਲ ਤੇ ਇੱਥੇ ਇਹ ਕੋਟ ਧਰਮੂ ਬਣਿਆ ਹੋਇਆ ਜੀ। ਕੋਟ ਧਰਮੂ ਪਿੰਡ ਦਾ ਨਾਮ ਹੈਗਾ। ਕਹਿੰਦੇ ਇਹ ਜਿਹੜੀ ਪਹਿਲਾਂ ਜਗ੍ਹਾ ਸੀ, ਇਹ ਪਟਿਆਲਾ ਰਿਆਸਤ ਬਰਨਾਲਾ ਦੀ ਨਿਜ਼ਾਮਤ ਮਾਨਸਾ ਤਹਿਸੀਲ ਦੇ ਵਿੱਚ ਸੀ ਤੇ ਪਟਿਆਲਾ ਰਿਆਸਤ ਵੱਲੋਂ ਇੱਕ ਸੌ ਪੱਚੀ ਜ਼ਮੀਨ ਘੁਮਾਓ ਜ਼ਮੀਨ ਮਾਫ ਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਾਂ ਪਹਿਲਾਂ ਜਾ ਕੇ ਆਏ ਆ ਖਿਆਲਾ, ਭੋਪਾਲ, ਇਧਰ ਜੋਗੇ ਕੰਨੀ ਲਿਖਿਆ ਵੀ ਹੋਇਆ, ਖੀਵਾ ਕਲਾਂ, ਮੌੜ, ਖਾਨੇਵਾਲ ਪਿੰਡਾਂ ਰਸਤੇ ਹੁੰਦੇ ਤਲਵੰਡੀ ਸਾਹਿਬ ਪੁੱਜੇ ਸੀ ਤੇ ਜਿਹੜਾ ਸਥਾਨ ਆ ਗੁਰੂ ਕੀ ਕਾਸ਼ੀ ਦੇ ਵਰ ਵਜੋਂ ਵੀ ਨਿਵਾਜਿਆ ਗਿਆ। ਇਤਿਹਾਸ ਦੇ ਮੁਤਾਬਕ ਗੁਰੂ ਸਾਹਿਬ ਜਦੋਂ ਇਸ ਜਗ੍ਹਾ ਤੇ ਪੁੱਜੇ ਸੀ, ਇੱਥੇ ਰਹਿਣ ਬਸੇਰਾ ਕੀਤਾ, ਸੰਗਤਾਂ ਨੇ ਦੀਵਾਨ ਸਜਿਆ। ਦੀਵਾਨ ਦੀ ਸਮਾਪਤੀ ਬਾਅਦ ਇੱਕ ਆਪਾਂ ਕਹਿ ਦਿੰਦੇ ਆ ਕਿ ਸੰਗਤ ਵਿੱਚ ਸਾਰੇ ਸੱਜਣ ਨਹੀਂ ਹੁੰਦੇ, ਠੱਗ ਵੀ ਹੁੰਦੇ ਆ। ਚੋਰ ਆਇਆ ਸੀ, ਉਹਨੇ ਦੇਖਿਆ ਕਿ ਗੁਰੂ ਸਾਹਿਬ ਦਾ ਘੋੜਾ ਬਹੁਤ ਸੋਹਣਾ ਗਾ। ਜਦੋਂ ਸੰਗਤ ਚਲੀ ਗਈ, ਉਹ ਘੋੜਾ ਖੋਲ ਕੇ ਲੈ ਗਿਆ, ਬਹੁਤ ਦੂਰ ਤੱਕ ਲੈ ਗਿਆ ਸੀ। ਇਤਿਹਾਸ ਦੇ ਮੁਤਾਬਕ ਕੁਝ ਇਤਿਹਾਸਕਾਰਾਂ ਨੇ ਦੱਸਿਆ ਵੀ ਜਦੋਂ ਉਹ ਅੱਗੇ ਵਧਿਆ ਕਰੇ, ਉਹਨੂੰ ਦਿਖਣੋਂ ਹਟ ਜਾ ਕਰੇ, ਜਦੋਂ ਪਿੱਛੇ ਆਇਆ ਕਰੇ, ਉਹਨੂੰ ਦਿਖਣ ਲੱਗ ਜਾ ਕਰੇ, ਵੀ ਚੌਂਦੀ ਲੱਗ ਗਈ ਉਹਨੂੰ, ਉਹ ਅੱਗੇ ਨਹੀਂ ਵਧ ਸਕਿਆ, ਉੱਥੇ ਹੀ ਬੈਠ ਗਿਆ। ਜਦੋਂ ਸਵੇਰੇ ਦਿਨ ਹੋਇਆ, ਸੰਗਤ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਦਾ ਘੋੜਾ ਚੋਰੀ ਹੋ ਗਿਆ। ਸੰਗਤ ਨੇ ਚੋਰ ਨੂੰ ਫੜ ਕੇ ਗੁਰੂ ਸਾਹਿਬ ਕੋਲ ਪੇਸ਼ ਕੀਤਾ ਗਿਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ, ਕਿਹਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸੱਚ ਦੇ ਕਰਮ ਤੇ ਚੱਲੋ। ਚੋਰ ਨੂੰ ਮਹਿਸੂਸ ਹੋਇਆ ਕਿ ਮੈਨੂੰ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੁਝ ਵੀ ਨਹੀਂ ਕਿਹਾ, ਆਪਦੇ ਆਪ ਨੂੰ ਉਹਨੂੰ ਫੀਲ ਹੋਇਆ। ਉਹਨੇ ਇੱਥੇ ਇੱਕ ਜੰਡ ਹੁੰਦਾ ਸੀ ਇਤਿਹਾਸ ਦੇ ਨਾਲ, ਜੰਡ ਦੇ ਉੱਪਰ ਆਪਣਾ ਪੇਟ ਭਰ ਦੇ ਕੇ ਸੂਲੀ ਲੈ ਲਈ। ਸੋ ਆਪਣੀ ਆਤਮ ਹੱਤਿਆ ਕਰ ਲਈ ਸ਼ਰਮਸਾਰ ਹੁੰਦੇ ਹੋਏ ਕਿ ਮੈਨੂੰ ਕੁਝ ਵੀ ਨਹੀਂ ਕਿਹਾ, ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਹੜੇ ਗੁਰੂ ਨਾਨਕ ਦੀ ਗੱਦੀ ਦੇ ਨੌਵੇਂ ਵਾਰਸ ਨੇ, ਉਹਨਾਂ ਦਾ ਘੋੜੀ ਚੋਰ ਚੋਰੀ ਕੀਤਾ। ਨਹੀਂ ਜਾਣੀ ਜਾਣ ਸੀ ਪਹਿਲਾਂ, ਬਾਅਦ ਚ ਪਤਾ ਲੱਗਿਆ ਕਿ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੁਰੂ ਨਾਨਕ ਦੀ ਗੱਦੀ ਦੇ ਨੌਵੇਂ ਵਾਰਸ ਸਨ, ਤਾਂ ਆਪਦੇ ਆਪ ਨੂੰ ਸੂਲੀ ਤੇ ਚਾੜ ਲਿਆ। ਉਸ ਤੋਂ ਬਾਅਦ ਉੱਥੇ ਉਸ ਚੋਰ ਦੀ ਮੌਤ ਹੋ ਗਈ ਤੇ ਇਹ ਜਿਹੜਾ ਜਗ੍ਹਾ ਸੂਲੀਸਰ ਦੇ ਨਾਮ ਵਜੋਂ ਪ੍ਰਸਿੱਧ ਹੋਈ। ਤੇ ਦਸਵੀਂ ਬਹੁਤ ਭਰਦੀ ਆ, ਬਹੁਤ ਜ਼ਿਆਦਾ ਇਕੱਠ ਹੁੰਦਾ। ਅਸੀਂ ਇਕੱਠ ਦੇ ਵਿੱਚ ਇਸ ਕਰਕੇ ਨਹੀਂ ਆਉਂਦੇ ਕਿਉਂਕਿ ਜਿਹੜੀ ਅੱਜ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਵਧੀਆ ਬਣ ਰਹੀ ਆ। ਹੁਣ ਵੀ ਸੰਗਰਾਂਦ ਤੇ ਸੰਗਤ ਆਈ ਹੋਈ ਆ, ਮੈਕ ਚੱਲੀ ਜਾਂਦੇ ਨੇ, ਪਰ ਫਿਰ ਵੀ ਸਾਡੇ ਕੋਲ ਮੈਕ ਹੋਣ ਕਰਕੇ ਚਲੋ ਆਵਾਜ਼ ਥੋੜੀ ਮੋਟੀ ਵਧੀਆ ਆ ਰਹੀ ਹੈਗੀ, ਇਸ ਕਰਕੇ ਅਸੀਂ ਅਲੱਗ ਦਿਨ ਚ ਆਉਂਦੇ ਹੁੰਦੇ ਆ। ਤੇ ਜਰੂਰ ਪਹੁੰਚਿਓ ਜੀ, ਦਸਵੀਂ ਭਰਦੀ ਆ, ਬਹੁਤ ਸੰਗਤ ਦਾ ਇਕੱਠ ਹੁੰਦਾ ਜੀ। ਅੱਗੇ ਤੁਹਾਨੂੰ ਗੁਰਦੁਆਰੇ ਦਾ ਆਪਾਂ ਦਿਖਾਉਂਦੇ ਆ ਜੀ ਲੰਗਰ ਹਾਲ, ਸਰੋਵਰ ਸਾਹਿਬ, ਸਾਰਾ ਕੁਝ। ਬਣੇ ਰਹੋ ਸਾਡੇ ਬਲੌਗ ਦੇ ਨਾਲ।
ਹਾਂਜੀ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਬੁਰਜ ਬਣਿਆ ਹੋਇਆ, ਜਿਹਦੇ ਵਿੱਚ ਅਜਾਇਬ ਘਰ ਵਜੋਂ ਫੋਟੋਆਂ ਸਜਾਈਆਂ ਹੋਈਆਂ ਨੇ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੇਖੋ, ਸੋ ਸੰਗਤਾਂ ਇੱਥੇ ਦੂਰੋਂ ਦੂਰੋਂ ਪਹੁੰਚਦੀਆਂ ਨੇ, ਮੱਥਾ ਟੇਕਦੇ ਨੇ, ਅਰਦਾਸਾਂ ਬੇਨਤੀਆਂ ਹੁੰਦੀਆਂ ਨੇ, ਸੰਗਤਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਹੁਣ ਜਮਾ ਆਪਾਂ ਉੱਪਰ ਆ ਗਏ ਜੀ, ਬੁਰਜ ਦੇ ਉੱਪਰ ਆ ਗਏ, ਜਿੱਥੋਂ ਸੂਲੀਸਰ ਸਾਹਿਬ ਦਾ ਸਾਰਾ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਨੇ ਜੀ। ਇਧਰ ਨਾਲ ਹੀ ਸਕੂਲ ਬਣਿਆ ਹੋਇਆ, ਸਾਹਿਬਜ਼ਾਦਾ ਜੁਝਾਰ ਸਿੰਘ ਪਬਲਿਕ ਸਕੂਲ, ਪਿੰਡ ਕੋਟ ਧਰਮੂ। ਹਾਂਜੀ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਬੋਰਡ ਵੀ ਲੱਗਿਆ ਹੋਇਆ, ਜਿਹਦੇ ਵਿੱਚ ਦੱਸਿਆ ਕਿ ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਜੀ ਨਾਭਾ ਪੰਨਾ ਨੰਬਰ ਦੋ ਸੌ ਛੱਬੀ ਦੇ ਵਿੱਚ ਇਤਿਹਾਸ ਬਾਰੇ ਲਿਖਿਆ ਗਿਆ ਵੀ ਇਸ ਸਥਾਨ ਤੇ ਕਿ ਗੁਰੂ ਸਾਹਿਬ ਦਾ ਘੋੜਾ ਚੋਰੀ ਕਰ ਲਿਆ ਸੀ, ਅੱਧਾ ਕੁ ਵਾੜ ਜਾ ਕੇ ਚੋਰਾਂ ਨੂੰ ਦਿਸਣਾ ਬੰਦ ਹੋ ਗਿਆ, ਜਿਹੜਾ ਆਪਾਂ ਤੁਹਾਨੂੰ ਅੱਗੇ ਇਤਿਹਾਸ ਦੱਸਿਆ ਸੀ ਜੀ। ਗੁਰਦੁਆਰਾ ਸਾਹਿਬ ਦੇ ਸੱਜੇ ਸਾਈਡ ਸਰੋਵਰ ਬਣਿਆ ਹੋਇਆ, ਮਾਈਆਂ ਵਾਸਤੇ ਅੱਡ, ਭਾਈਆਂ ਵਾਸਤੇ ਅਲੱਗ। ਦਸਵੀਂ ਭਰਦੀ ਹੈ ਜੀ ਇੱਥੇ ਪੂਰੀ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਇਸ਼ਨਾਨ ਕਰਦੀਆਂ ਨੇ ਜੀ। ਵਾਹਿਗੁਰੂ। ਸਰੋਵਰ ਦੇ ਨਾਲ ਹੀ ਥੋੜੀ ਦੂਰ ਤੇ ਲੰਗਰ ਬਣਿਆ ਹੋਇਆ ਜੀ, ਜਿੱਥੇ ਸੰਗਤਾਂ ਦਸਵੀਂ ਵਾਲੇ ਦਿਨ ਬਹੁਤ ਭਾਰੀ ਇਕੱਠ ਹੁੰਦਾ ਤੇ ਵੱਡਾ ਲੰਗਰ ਦਾ ਹਾਲ ਬਣਿਆ ਹੋਇਆ ਜੀ। ਲੰਗਰ ਇੱਧਰ ਵੀ ਚੱਲਦਾ ਜੀ ਸੰਗਰਾਂਦ ਕਰਕੇ। ਸੋ ਅਸੀਂ ਵੀ ਲੰਗਰ ਛਕਣ ਜਾ ਰਹੇ ਹਾਂ ਜੀ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿੱਚ ਪਹੁੰਚ ਗਏ ਜੀ। ਸੋ ਦਿਖਾਉਣੇ ਆ ਆਪਾਂ ਨੂੰ ਤੁਹਾਨੂੰ ਲੰਗਰ ਹਾਲ। ਵੈਸੇ ਲੰਗਰ ਹਾਲ ਜਦੋਂ ਸੰਗਤ ਭਾਰੀ ਇਕੱਠ ਹੁੰਦਾ ਤੇ ਇੱਧਰ ਛਕਾਇਆ ਜਾਂਦਾ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ। ਕਰੋ ਦਰਸ਼ਨ ਲੰਗਰ ਹਾਲ ਦੇ ਜੀ, ਜਿੱਥੇ ਚੌਵੀ ਘੰਟੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਅਪਾਰ ਕਿਰਪਾ ਵਰਤਦੀ ਆ। ਸੰਗਤਾਂ ਦੂਰੋਂ ਦੂਰੋਂ ਆ ਕੇ ਲੰਗਰ ਛਕਦੀਆਂ ਨੇ ਜੀ।
ਅਸੀਂ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ 'ਚ ਪਹੁੰਚੇ, ਪ੍ਰਸ਼ਾਦਾ ਛਕ ਰਹੇ ਹਾਂ ਜੀ। ਸੋ ਗੁਰੂ ਸਾਹਿਬ ਦੀ ਬਚਨ ਹੈ ਜੀ, ਪਹਿਲਾਂ ਪੰਗਤ ਫਿਰ ਸੰਗਤ। ਹਾਂਜੀ, ਸਾਨੂੰ ਸੰਗਤ ਜੀ ਦੱਸਿਆ ਸੀ ਕਿ ਜਦੋਂ ਸੰਗਤ ਦਾ ਇਕੱਠ ਹੁੰਦਾ ਤਾਂ ਇਸ ਵੱਡੇ ਲੰਗਰ ਹਾਲ ਦੇ ਵਿੱਚ ਲੰਗਰ ਛਕਾਇਆ ਜਾਂਦਾ। ਸੰਗਰਾਂਦ ਦਾ ਭੋਗ ਪੈ ਚੁੱਕਿਆ ਹੁਣ, ਚਾਹ ਬਣਾਉਣੇ ਦਾ ਲੰਗਰ ਚੱਲ ਰਿਹਾ ਜੀ ਇਸ ਵੱਡੇ ਲੰਗਰ ਹਾਲ ਦੇ ਵਿੱਚ ਜੀ।
ਉਹ ਟਾਣੀ ਕਿਵੇਂ ਆ?
ਹਾਂਜੀ ਸੰਗਤ ਜੀ, ਆਪਾਂ ਵੀ ਭੋਗ ਤੋਂ ਬਾਅਦ ਚਾਹ ਪਾਣੀ ਦਾ ਲੰਗਰ ਛਕਣ ਬੈਠੇ। ਸੰਗਤਾਂ ਵੱਲੋਂ ਮਿੱਠੇ ਬਦਾਨਾ ਤੇ ਮੱਠੀਆਂ ਦਾ ਲੰਗਰ ਲਾਇਆ ਗਿਆ, ਚਾਹ ਦਾ ਲੰਗਰ ਲਾਇਆ ਗਿਆ। ਭੋਗ ਉਪਰੰਤ ਆਪਾਂ ਵੀ ਚਾਹ ਪਾਣੀ ਦਾ ਲੰਗਰ ਛਕਿਆ ਜੀ। ਹਾਂਜੀ ਸੰਗਤ ਜੀ, ਆਪਾਂ ਦੱਸਿਆ ਸੀ ਕਿ ਜਦੋਂ ਸੰਗਤ ਦਾ ਇਕੱਠ ਜ਼ਿਆਦਾ ਹੋ ਜਾਂਦਾ ਤਾਂ ਇਸ ਵੱਡੇ ਲੰਗਰ ਹਾਲ ਦੇ ਵਿੱਚ ਲੰਗਰ ਛਕਾਇਆ ਜਾਂਦਾ ਜੀ। ਸੋ ਮਾਈਆਂ ਵੀ ਲੰਗਰ ਛਕ ਰਹੀਆਂ ਨੇ ਜੀ ਚਾਹ ਪਾਣੀ ਦਾ। ਤੇ ਜਦੋਂ ਦਸਵੀਂ ਹੁੰਦੀ ਹੈ, ਇਸ ਲੰਗਰ ਹਾਲ ਦੇ ਵਿੱਚ ਬਹੁਤ ਹੀ ਭਾਰੀ ਇਕੱਠ ਹੁੰਦਾ। ਕਈ ਵਾਰ ਤਾਂ ਲਾਈਨਾਂ ਦੇ ਵਿੱਚ ਲੱਗ ਕੇ ਬਰਤਨ ਲੈਣੇ ਪੈਂਦੇ ਨੇ ਜੀ, ਲਾਈਨਾਂ ਦੇ ਵਿੱਚ ਖੜ ਕੇ ਲੰਗਰ ਛਕਣਾ ਪੈਂਦਾ ਜੀ। ਸੰਗਤਾਂ ਸੇਵਾ ਕਰਦੀਆਂ ਹੋਈਆਂ ਭਾਂਡਿਆਂ ਦੀ। ਆ ਸਾਡੇ ਸਿੰਘ ਸੇਵਾ ਕਰਦੇ ਹੋਏ ਜੀ, ਬਹੁਤ ਵਧੀਆ। ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਭਾਈਆਂ ਵਾਸਤੇ ਵਾਸ਼ਰੂਮ ਵਗੈਰਾ ਨਹਾਉਣ ਵਾਸਤੇ ਬਣਾਏ ਨੇ ਜੀ, ਇੱਧਰ ਮਾਈਆਂ ਵਾਸਤੇ, ਉੱਧਰ ਰਹਿਣ ਬਸੇਰੇ ਵੀ ਬਣਾਏ ਨੇ ਸੰਗਤਾਂ ਵਾਸਤੇ, ਉੱਧਰ ਵੀ ਵਾਸ਼ਰੂਮ ਵਗੈਰਾ। ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਆ ਸਾਰੀ, ਜਿਹਦੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਭ ਸੰਭਾਲ ਕਰ ਰਹੀ ਆ। ਸਬਜ਼ੀਆਂ ਵਗੈਰਾ ਲਾਈਆਂ ਹੋਈਆਂ ਨੇ, ਜੀਰੀ ਵਗੈਰਾ ਬੀਜੀ ਹੋਈ ਹੈ ਜੀ। ਅੱਜ ਗਰਮੀ ਬਹੁਤ ਸੀਗੀ, ਪਰ ਅਸੀਂ ਮਹਾਰਾਜ ਦੀ ਕਿਰਪਾ ਨਾਲ ਜਲਦੀ ਆ ਗਏ ਸੀਗੇ। ਅਰਦਾਸ ਵਿੱਚ ਵੀ ਸ਼ਾਮਲ ਹੋਏ, ਹੁਕਮਨਾਮਾ ਸਾਹਿਬ ਸੁਣਿਆ। ਸੋ ਮਹਾਰਾਜ ਦੀ ਕਿਰਪਾ ਸੀ। ਕਹਿੰਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚੇ, ਸਾਡਾ ਲੰਗਰ ਇੱਥੇ ਛਕਣਾ ਲਿਖਿਆ ਹੋਇਆ ਸੀਗਾ। ਹਾਂਜੀ ਸੰਗਤ ਜੀ, ਇਹ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੀ ਪਾਰਕਿੰਗ। ਹੁਣ ਅਸੀਂ ਵਾਪਸੀ ਜਾ ਰਹੇ ਹਾਂ ਜੀ। ਸੋ ਮੇਰੇ ਨਾਲ ਅਰਮਾਨ ਸਿੰਘ, ਵਿਸ਼ਾਲ ਸਿੰਘ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਜਿਹੜੇ ਹਰ ਵਾਰ ਮੇਰੇ ਨਾਲ ਆਉਂਦੇ ਨੇ।
ਹਾਂਜੀ ਸੰਗਤ ਜੀ, ਹੁਣ ਅਸੀਂ ਵਾਪਸ ਜਾ ਰਹੇ ਹਾਂ ਜੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਸੋ ਇਹ ਸੜਕ ਹੈ ਜਿਹੜੀ ਮਾਨਸਾ ਤੋਂ ਆਉਂਦੀ ਆ, ਇੱਧਰ ਉੱਡਤ ਬਾਜੇ ਵਾਲਾ, ਬੀਰੇ ਵਾਲਾ ਪਿੰਡ ਨੇ, ਇੱਧਰ ਗੁਰੂ ਘਰ ਬਣਿਆ ਹੋਇਆ ਸੂਲੀਸਰ ਸਾਹਿਬ। ਸੋ ਦੇਖਦੇ ਰਹੋ ਸਾਡੇ ਨੈਕਸਟ ਬਲੌਗ ਨੂੰ, ਤੁਹਾਨੂੰ ਮਿਲਾਂਗੇ ਅਸੀਂ ਨਵੀਂ ਇਤਿਹਾਸਿਕ ਜਗ੍ਹਾ ਤੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਦਿਆ ਕਰੋ, ਕਿਉਂਕਿ ਮਾੜੀਆਂ ਚੀਜ਼ਾਂ ਹਰੇਕ ਸ਼ੇਅਰ ਕਰ ਦਿੰਦਾ, ਚੰਗੀਆਂ ਚੀਜ਼ਾਂ ਨੂੰ ਕੋਈ ਕੋਈ ਸਪੋਰਟ ਕਰਦਾਗਾ, ਤਾਂ ਕਿ ਜਿਹੜਾ ਸਾਡਾ ਉਤਸ਼ਾਹ ਵੱਧਦਾ ਰਹੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।